ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੀ ਇਹ ਇੱਕ ਕੌੜੀ ਅਤੇ ਸ਼ਰਮਨਾਕ ਸੱਚਾਈ ਰਹੇਗੀ ਕਿ ਮਹਾਰਾਜੇ ਦਾ ਇੱਕੋ ਇੱਕ ਪ੍ਰਤਿਭਾਸ਼ੀਲ, ਸੱਚੇ ਸੁੱਚੇ ਤੇ ਆਪਣੀ ਹਿੰਮਤ ਤੇ ਵਿਸ਼ਵਾਸ ਦੁਆਰਾ ਸਫਲਤਾ ਪ੍ਰਾਪਤ ਕਰਨ ਵਾਲੇ ਸਰਦਾਰ ਹਰੀ ਸਿੰਘ ਨਲਵੇ ਦੇ ਜਮਰੌਦ ਦੇ ਕਿਲ੍ਹੇ ਵਿਖੇ ਰਾਜ ਦੀਆਂ ਸਰਹੱਦਾਂ ਦੀ ਰਖਵਾਲੀ ਕਰਦਿਆਂ ਆਪਣੇ ਜੀਵਨ ਦੀ ਆਹੂਤੀ ਦੇ ਜਾਣ ਪਿੱਛੋਂ ਉਸ ਦੀਆਂ ਵਿਧਵਾਵਾਂ ਤੇ ਪੁੱਤਰਾਂ ਨਾਲ ਯੋਗ ਸਲੂਕ ਨਾ ਕੀਤਾ ਗਿਆ। ਉਸ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਗਈ ਅਤੇ ਕਾਫ਼ੀ ਖੱਜਲ ਖੁਆਰੀ ਅਤੇ ਜ਼ਲਾਲਤ ਪਿੱਛੋਂ ਜਾਇਦਾਦ ਦਾ ਕੁਝ ਹਿੱਸਾ ਉਹਨਾਂ ਨੂੰ ਵਾਪਸ ਕਰ ਦਿੱਤਾ ਗਿਆ। ਵਾਸਤਵ ਵਿੱਚ ਹਰੀ ਸਿੰਘ ਨਲਵਾ ਰਣਜੀਤ ਸਿੰਘ ਦੇ ਖੁਸ਼ਾਮਦੀ, ਸੁਆਰਥੀ ਅਤੇ ਈਰਖਾਲੂ ਦਰਬਾਰੀਆਂ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਿਆ। ਮਹਾਰਾਜੇ ਨੇ ਜ਼ਾਤੀ ਤੌਰ ਤੇ ਉਸ ਵੱਲ ਰੁੱਖਾ ਸਲੂਕ ਉਸ ਸਮੇਂ ਤੋਂ ਕਰ ਲਿਆ ਸੀ, ਜਦੋਂ ਹਰੀ ਸਿੰਘ ਨਲਵੇ ਨੇ ਦਲੇਰੀ ਅਤੇ ਨਿਰਭੈਤਾ ਨਾਲ ਖੁੱਲ੍ਹ ਕੇ ਕੰਵਰ ਖੜਕ ਸਿੰਘ ਦੀ ਜਾਨਸ਼ੀਨੀ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਸਨ। ਅਜਿਹਾ ਕਰਕੇ ਆਪਣੇ ਵੱਲੋਂ ਤਾਂ ਉਹ ਖਾਲਸਾ ਪੰਥ ਦੀਆਂ ਨਰੋਈਆਂ ਰਿਵਾਇਤਾਂ ਵੱਲ ਮਹਾਰਾਜੇ ਦਾ ਧਿਆਨ ਦਿਵਾ ਕੇ ਖਾਲਸਾ ਰਾਜ ਦੀ ਸਲਾਮਤੀ ਸੁਨਿਸ਼ਚਿਤ ਕਰਨੀ ਲੋਚਦਾ ਸੀ, ਪਰ ਉਸ ਦੇ ਈਰਖਾਲੂਆਂ ਨੇ ਉਸ ਦੀ ਪੰਥਕ ਨਿਸ਼ਠਾ ਨੂੰ ਨਿੱਜੀ ਆਕਾਂਖਿਆ ਦਰਸਾ ਕੇ ਮਹਾਰਾਜੇ ਦੇ ਮਨ ਵਿੱਚ ਉਸ ਪ੍ਰਤੀ ਕੁੜੱਤਣ ਭਰ ਦਿੱਤੀ। ਜਦੋਂ ਹਰੀ ਸਿੰਘ ਨਲਵੇ ਦੀ ਮੌਤ ਹੋਈ ਤਾਂ ਉਸ ਦੀਆਂ ਜ਼ਗੀਰਾਂ ਦੀ ਵਾਰਸ਼ਿਕ ਆਮਦਨੀ 3,67,000 ਨਾਨਕਸ਼ਾਹੀ ਰੁਪਏ ਸੀ। ਉਸ ਦੇ ਜੀਵਨ ਭਰ ਦੀ ਬਚਤ ਰਾਸ਼ੀ 9 ਲੱਖ ਨਾਨਕਸ਼ਾਹੀ ਸੀ, ਜਿਸ ਵਿੱਚੋਂ ਲਗਭਗ ਚੋਖੀ ਰਾਸ਼ੀ ਰਾਜ ਦੀ ਪ੍ਰਚਲਿਤ ਪ੍ਰਥਾ ਮੁਤਾਬਕ ਜ਼ਬਤ ਕਰ ਲਈ ਗਈ। ਬਰਤਾਨਵੀ ਸੂਹੀਆਂ ਦੀ ਜਾਣਕਾਰੀ ਮੁਤਾਬਕ ਹਰੀ ਸਿੰਘ ਨਲਵੇ ਦੀ ਕੁਝ ਰਾਸ਼ੀ ਅੰਮ੍ਰਿਤਸਰ ਦੇ ਸ਼ਾਹੂਕਾਰਾਂ ਕੋਲ ਵੀ ਪਈ ਸੀ। ਇਸ ਰਾਸ਼ੀ ਬਾਰੇ ਜਾਣਕਾਰੀ ਇਕੱਠੀ ਕਰਨ ਲਈ ਇਮਾਮੁੱਦੀਨ ਨੇ ਕਈ ਸ਼ਾਹੂਕਾਰਾਂ ਨੂੰ ਤਸੀਹੇ ਵੀ ਦਿੱਤੇ। ਇਹ ਸਪਸ਼ਟ ਹੈ ਕਿ ਇਸ ਸਾਰੀ ਕਾਰਵਾਈ ਵਿੱਚ ਡੋਗਰੇ ਭਰਾਵਾਂ, ਕੁਝ ਦਰਬਾਰੀਆਂ ਅਤੇ ਕੰਵਰ ਖੜਕ ਸਿੰਘ ਦਾ ਹੱਥ ਸੀ, ਪਰ ਇੱਕ ਨਿਸ਼ਠਾਵਾਨ ਅਤੇ ਸੱਚੇ ਪੰਥਪ੍ਰਸਤ ਦੇਸ਼ ਭਗਤ ਜਰਨੈਲ ਨਾਲ ਅਜਿਹਾ ਸਲੂਕ ਨਿਸ਼ਚੇ ਹੀ ਮੰਦਭਾਗੀ ਇਤਿਹਾਸਕ ਸੱਚਾਈ ਮੰਨੀ ਜਾਵੇਗੀ। ਕੁਝ ਸਮਾਂ ਬੀਤ ਜਾਣ ਪਿੱਛੋਂ ਖਾਲਸਾ ਦਰਬਾਰ ਵੱਲੋਂ ਸਰਦਾਰ ਹਰੀ ਸਿੰਘ ਨਲਵੇ ਦੀ ਵਿਧਵਾ ਨਾਲ ਮੁਨਸ਼ੀ ਸ਼ਰਧਾ ਰਾਮ ਦੁਆਰਾ ਸੰਪਰਕ ਕੀਤਾ ਗਿਆ ਅਤੇ ਉਸ ਸਾਹਮਣੇ ਪ੍ਰਸਤਾਵ ਰੱਖਿਆ ਗਿਆ ਕਿ ਜੇਕਰ ਉਹ ਹਰੀ ਸਿੰਘ ਦੀ ਜਾਇਦਾਦ ਦਾ ਕੁਝ ਹਿੱਸਾ ਸਰਕਾਰ ਨੂੰ ਵਾਪਸ ਕਰ ਦੇਵੇ ਤਾਂ ਗੁੱਜਰਾਂਵਾਲੇ ਦੀ ਜਾਗੀਰ ਉਸ ਨੂੰ ਦਿੱਤੀ ਜਾ ਸਕਦੀ ਹੈ। ਪਰ ਉਹ ਆਪਣੇ ਪੁੱਤਰਾਂ ਅਰਜਨ ਸਿੰਘ ਅਤੇ ਜਵਾਹਰ ਸਿੰਘ ਨੂੰ ਪਿਸ਼ਾਵਰ ਤੋਂ ਵਾਪਸ ਬੁਲਾ ਕੇ ਰਾਜ ਦੀ ਪ੍ਰਚਲਿਤ ਰਵਾਇਤ ਅਨੁਸਾਰ ਮਹਾਰਾਜਾ ਨੂੰ ਬਕਾਇਦਾ ਨਜ਼ਰਾਨਾ ਪੇਸ਼ ਕਰਨ ਉਪਰੰਤ ਉਹਨਾਂ ਦੀ ਬਾਇੱਜ਼ਤ ਬਹਾਲੀ ਚਾਹੁੰਦੀ ਸੀ।
ਹਰੀ ਸਿੰਘ ਦੀ ਵਿਧਵਾ ਦਾ ਇਹ ਪ੍ਰਸਤਾਵ ਮੰਨ ਤਾਂ ਲਿਆ ਗਿਆ, ਪਰ ਇਸ ਉੱਪਰ ਅਮਲ ਨਾ ਹੋ ਸਕਿਆ, ਕਿਉਂਕਿ ਹਰੀ ਸਿੰਘ ਦੀ ਜਾਗੀਰ ਦਾ ਉਸ ਸਾਲ ਦਾ ਸਾਰਾ ਮਾਮਲਾ ਫਸਲ ਦੀ ਕਟਾਈ ਸਮੇਂ ਹੀ ਗੁਲਾਬ ਸਿੰਘ ਡੋਗਰੇ ਨੇ ਉਗਰਾਹ ਲਿਆ ਸੀ। ਗੁਲਾਬ ਸਿੰਘ ਨੂੰ ਹਰੀ ਸਿੰਘ ਦੀ ਜ਼ਮਾਨਤ ਦੇ ਖੇਤਰ ਦਾ ਮਾਮਲਾ ਉਗਰਾਹੁਣ ਲਈ ਲਾਹੌਰ ਦਰਬਾਰ ਵੱਲੋਂ ਹੀ ਨਿਯੁਕਤ ਕੀਤਾ ਗਿਆ ਸੀ। ਹਰੀ ਸਿੰਘ ਨਲਵਾ ਨੇ ਕੇਵਲ 46 ਸਾਲ ਦਾ ਜੀਵਨ ਭੋਗਿਆ। ਇਸ ਸੰਖੇਪ ਜਿਹੇ ਜੀਵਨ ਵਿੱਚ ਉਸ ਨੇ ਆਦਰਸ਼ਮਈ ਸੰਘਰਸ਼ ਕੀਤਾ। ਹਰੀ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਾਰੀਆਂ ਜਿੱਤਾਂ ਲਈ ਵਿੱਢੀਆਂ ਜ਼ਬਰਦਸਤ ਸੈਨਿਕ ਕਾਰਵਾਈਆਂ ਵਿੱਚ ਹਿੱਸਾ ਲਿਆ। ਕਾਬਲੀਅਤ, ਦਲੇਰੀ ਅਤੇ ਸੂਝ-ਬੂਝ ਕਰਕੇ ਉਸ ਨੂੰ ਜਲਦੀ-ਜਲਦੀ ਪਦ ਉੱਨਤੀ ਮਿਲਦੀ ਗਈ। ਕਸੂਰ ਤੋਂ ਕਸ਼ਮੀਰ, ਮੁਲਤਾਨ ਅਤੇ ਹਜ਼ਾਰਾ ਤੋਂ ਪਿਸ਼ਾਵਰ ਤੱਕ ਉਸ ਨੇ ਕਠਿਨ ਮੁਹਿੰਮਾਂ ਵਿੱਚ ਭਾਗ ਲਿਆ। ਇਸੇ ਕਰਕੇ ਹਰੀ ਸਿੰਘ ਸਾਰੇ ਹਿੰਦੁਸਤਾਨ ਵਿੱਚ, ਖਾਸ ਕਰਕੇ ਬਰਤਾਨਵੀ ਸਾਮਰਾਜੀ ਅਫ਼ਸਰਾਂ ਵਿੱਚ, ਜਿਨ੍ਹਾਂ ਨੂੰ ਰਣਜੀਤ ਸਿੰਘ ਆਮ ਕਰਕੇ ਨਵਾਬ ਲਾਟ ਕਰਕੇ ਸੰਬੋਧਨ ਕਰਦਾ ਸੀ, ਰਣਜੀਤ ਸਿੰਘ ਦਾ ਕਮਾਂਡਰ ਇਨ ਚੀਫ ਕਰਕੇ ਹੀ ਜਾਣਿਆ ਜਾਂਦਾ ਸੀ। ਬਹੁਤ ਹੋਇਆ ਹਰੀ ਸਿੰਘ ਦੂਲਾ, ਜਿਹਦਾ ਨਾਮ ਰੌਸ਼ਨ ਦੂਰ ਦੂਰ ਸਾਰੇ, ਦਿੱਲੀ ਦੱਖਣ ਤੇ ਚੀਨ ਮਚੀਨ ਤਾਈਂ, ਬਾਦਸ਼ਾਹਾਂ ਨੂੰ ਖੌਫ ਜ਼ਰੂਰ ਸਾਰੇ। ਜ਼ਾਤੀ ਜੀਵਨ ਵਿੱਚ ਹਰੀ ਸਿੰਘ ਨਲਵਾ ਸ਼ੌਕੀਨ, ਕੋਮਲ ਭਾਵੀ ਅਤੇ ਉੱਚੇ ਆਚਰਣ ਵਾਲਾ ਸਿੱਖ ਸਰਦਾਰ ਸੀ। ਗੁੱਜਰਾਂਵਾਲੇ ਵਿੱਚ ਉਸਨੇ ਬਾਗ ਵੀ ਲਗਵਾਏ। ਉਸ ਦੀ ਆਪਣੀ ਹਵੇਲੀ ਵਿੱਚ ਫੁੱਲਾਂ ਅਤੇ ਫਲਾਂ ਦਾ ਚੰਗਾ ਬਾਗ ਸੀ, ਜਿਸ ਦਾ ਜ਼ਿਕਰ ਬੈਰਨ ਹਿਊਗਲ ਨੇ ਉਚੇਚੇ ਤੌਰ ਤੇ ਕੀਤਾ ਹੈ। ਉਸ ਨੇ ਨਿੰਬੂ ਜਾਤੀ ਦਾ ਨਵਾਂ ਪੌਦਾ ਮੱਧ ਸਾਗਰ ਦੇ ਟਾਪੂ ਜਿਬਰਾਲਟਰ ਤੋਂ ਮੰਗਵਾ ਕੇ ਗੁੱਜਰਾਂਵਾਲੇ ਵਿਖੇ ਮਾਲਟੇ ਦਾ ਫਲ ਵਿਕਸਿਤ ਕੀਤਾ ਸੀ। ਇਸ ਕਰਕੇ ਉਸ ਨੂੰ ਇਤਿਹਾਸ ਵਿੱਚ ਖਾਲਸਾ ਰਾਜ ਦਾ ਨਿਵੇਕਲਾ ਤੇ ਗੁਣਵਾਨ ਸਿੱਖ ਸਰਦਾਰ ਮੰਨਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।